ਕਾਨੂੰਨ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਭਾਰਤ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਨੇਗਾ ਟੀਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਨੇਗਾ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਬਨੇਗਾ ਕਾਨੂੰਨ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਂ ਹੁਣ ਸਾਰੇ ਭਾਰਤ ਨੌਜਵਾਨ ਸਭਾ ਦੇ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਨੇ ਸ਼ਮੀਰ ਝੱਗੜ ਭੈਣੀ, ਉਹਨਾਂ ਨੂੰ ਬੇਨਤੀ ਕਰਦਾ ਕਿ
ਮਨੁੱਖੀ ਚੇਨ ਬਣਾਉਂਦੇ ਹੋਏ ਬਨੇਗਾ ਕਾਨੂੰਨ ਦੇ ਸਾਥੀ। ਬਾਅਦ 'ਚ ਗੱਲ ਕਰਦਾ। ਬਨੇਗਾ ਐਕਸ਼ਨ ਡੇ ਦੇ ਅੱਜ ਸਾਡਾ ਦੂਜਾ ਮਹੀਨਾਵਾਰੀ ਸੀ, ਕਿਉਂਕਿ ਪਹਿਲਾਂ ਅਸੀਂ ਫਸਟ ਜਿਹੜਾ ਬਨੇਗਾ ਐਕਸ਼ਨ ਡੇ ਹੈ, ਉਹ ਜਨਵਰੀ ਦੀ 22 ਤਰੀਕ ਨੂੰ ਇੱਥੇ ਹੀ ਡੀਸੀ ਦਫ਼ਤਰ ਫਾਜ਼ਿਲਕਾ ਵਿੱਚ ਕਰ ਚੁੱਕੇ ਹਾਂ। ਔਰ ਅੱਜ ਜਿਹੜਾ ਸੈਕੰਡ ਬਨੇਗਾ ਡੇ, ਜਿਹੜਾ ਐਕਸ਼ਨ ਡੇ ਹੈ, ਉਹ ਵੀ ਅਸੀਂ ਇੱਥੇ ਡੀਸੀ ਦਫ਼ਤਰ ਕੀਤਾ ਹੈ। ਪਰ ਪਿਛਲਾ ਅਸੀਂ ਨੌ ਜ਼ਿਲ੍ਹਿਆਂ ਦੇ ਵਿੱਚ ਕੀਤਾ ਸੀ ਤੇ ਹੁਣ ਜਿਹੜਾ ਹੈ ਉਹ 18 ਜ਼ਿਲ੍ਹਿਆਂ ਦੇ ਵਿੱਚ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੀ ਅਲੱਗ-ਅਲੱਗ ਕੀਤਾ, ਜਿਵੇਂ ਫਾਜ਼ਿਲਕਾ ਦੇ ਵਿੱਚ ਤੇ ਨਾਲ ਹੀ ਅਸੀਂ ਸਬ ਡਿਵੀਜ਼ਨ ਜਲਾਲਾਬਾਦ ਦੇ ਵਿੱਚ ਵੀ ਉੱਥੇ ਸਾਡੀ ਟੀਮ ਨੇ ਕੀਤਾ। ਸਾਡੀ ਮੰਗ ਇਹ ਹੈ ਕਿ ਬਨੇਗਾ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਉਹ ਪਾਸ ਹੋਣਾ ਚਾਹੀਦਾ ਹੈ, ਜਿਹੜਾ ਇਹ ਗਰੰਟੀ ਕਰਦਾ ਹੈ ਕਿ ਅਣਸਿੱਖਿਅਤ ਲਈ 35,000 ਰੁਪਇਆ, ਅਰਧ ਸਿੱਖਿਅਤ ਲਈ 40,000 ਰੁਪਇਆ, ਸਿੱਖਿਅਤ ਲਈ 45 ਤੇ ਉੱਚ ਸਿੱਖਿਅਤ ਲਈ ਜਿਹੜਾ 60,000 ਰੁਪਇਆ ਦੀ ਗਰੰਟੀ ਕਰਦਾ ਕਾਨੂੰਨ, ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਣਾ ਚਾਹੀਦਾ ਹੈ। ਔਰ ਉਹਦੀ ਤਜਵੀਜ਼ ਨੂੰ ਲੈ ਕੇ ਜਿਹੜਾ ਹੈ, ਜਿਵੇਂ ਸਰਕਾਰਾਂ ਸਾਡੀਆਂ ਪ੍ਰੋਗਰਾਮ ਉਲੀਕ ਰਹੀਆਂ ਕਿ 90 ਘੰਟੇ ਦਾ ਹਫ਼ਤਾ ਤੇ 13 ਘੰਟੇ ਜਿਹੜਾ ਹੈ ਉਹ ਕੰਮ ਦਿਹਾੜੀ ਸਮਾਂ ਕਰਨ ਦੀ ਗੱਲਬਾਤ ਹੋ ਰਹੀ ਹੈ, ਉਹਨੂੰ ਅਸੀਂ ਸਿਰੇ ਤੋਂ ਖਾਰਜ ਕਰਦੇ ਹਾਂ, ਉਹਨੂੰ ਅਸੀਂ ਰਿਜੈਕਟ ਕਰਦੇ ਹਾਂ, ਉਹ ਸਾਨੂੰ ਮਨਜ਼ੂਰ ਨਹੀਂ। ਉਹਦੇ ਬਦਲੇ ਵਿੱਚ ਜਿਵੇਂ ਕਿ ਭਗਤ ਸਿੰਘ ਕਹਿੰਦੇ ਆ, ਕੰਮ ਦਿਹਾੜੀ ਸਮਾਂ ਘੱਟ ਕਰਕੇ ਸਾਰੇ ਬੇਰੁਜ਼ਗਾਰਾਂ ਦਾ ਹੱਲ ਕੀਤਾ ਜਾ ਸਕਦਾ ਹੈ। ਉਹਦੇ ਤਹਿਤ ਅਸੀਂ ਕਹਿੰਦੇ ਹਾਂ ਕਿ ਕੰਮ ਦਿਹਾੜੀ ਸਮਾਂ ਜਿਹੜਾ ਉਹ 6 ਘੰਟੇ ਕਾਨੂੰਨ ਦੁਆਰਾ ਪਾਸ ਕੀਤਾ ਜਾਣਾ ਚਾਹੀਦਾ ਹੈ ਔਰ ਕਾਨੂੰਨ ਦੁਆਰਾ ਹੀ ਬਨੇਗਾ ਕਾਨੂੰਨ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਵੇ। ਬਨੇਗਾ ਦਾ ਮਤਲਬ ਹੈ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ। ਜੇ ਅਸੀਂ ਇਹਨੂੰ ਇੰਗਲਿਸ਼ ਵਿੱਚ ਤਰਜਮਾ ਕਰਨਾ ਹੋਵੇ ਤਾਂ Bhagat Singh National Employment Guarantee Act। ਇਹ ਜਿਹੜਾ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਪਾਸ ਕਰਕੇ ਸਾਡੇ ਦੇਸ਼ ਦੀ 45 ਕਰੋੜ ਜਿਹੜੀ ਬੇਰੁਜ਼ਗਾਰੀ ਜਵਾਨੀ ਹੈ, ਉਹਨਾਂ ਨੂੰ ਰੁਜ਼ਗਾਰ ਦੇਣ ਦੇ ਕਾਬਲ ਬਣਾਇਆ ਜਾ ਸਕਦਾ ਹੈ। ਇਹਦੇ ਲਈ ਅਸੀਂ ਲਗਾਤਾਰ ਲੜ ਰਹੇ ਹਾਂ ਔਰ ਪੂਰਾ ਸਾਲ ਹਰ ਮਹੀਨੇ ਦੇ ਲਾਸਟ ਸ਼ੁੱਕਰਵਾਰ ਕਰਨ ਦਾ ਸਾਡਾ ਪ੍ਰੋਗਰਾਮ ਹੈ ਔਰ ਅਗਲੇ ਮਹੀਨੇ ਅਸੀਂ ਫੇਰ ਜਿਹੜਾ ਇੱਥੇ ਡੀਸੀ ਦਫ਼ਤਰ ਆ ਕੇ ਬਨੇਗਾ ਡੇ ਜਿਹੜਾ ਉਹ ਲੋਕਾਂ ਤੱਕ ਪੁੱਜਦਾ ਕਰਾਂਗੇ। ਇਹਦੇ ਵਿੱਚ ਅਸੀਂ ਪੰਫਲੇਟ ਵੀ ਵੰਡਦੇ ਹਾਂ, ਉਹਦੇ ਤੇ ਸਾਰਾ ਪ੍ਰੋਗਰਾਮ ਲਿਖਿਆ ਹੋਇਆ ਹੈ ਔਰ ਅਸੀਂ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਹੰਭਲਾ ਮਾਰੀਏ ਔਰ ਸਾਡੇ ਦੇਸ਼ ਦੀ ਜਿਹੜੀ ਸੁੱਤੀ ਸਰਕਾਰ ਨੂੰ ਜਗਾਉਣ ਵਿੱਚ ਕਾਮਯਾਬ ਹੋਈਏ, ਤਾਂ ਕਿ ਉੱਥੇ ਕਾਨੂੰਨ ਬਣਾ ਕੇ ਸਾਰੇ ਬੇਰੁਜ਼ਗਾਰਾਂ ਨੂੰ ਕੰਮ ਦਿੱਤਾ ਜਾ ਸਕੇ। ਹਾਂਜੀ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਅੱਜ ਅਸੀਂ ਜਿਹੜਾ ਬਨੇਗਾ ਐਕਸ਼ਨ ਡੇ ਪੂਰੇ ਪੰਜਾਬ ਦੇ ਵਿੱਚ ਕਰਿਆ ਹੈ। ਪੂਰੇ ਪੰਜਾਬ ਦੇ ਵਿੱਚ ਜਿਹੜੇ ਡੀਸੀ ਦਫ਼ਤਰਾਂ ਤੇ ਸਬ ਡਿਵੀਜ਼ਨਾਂ ਤੇ ਜਿਹੜਾ ਇਹ ਬਨੇਗਾ ਐਕਸ਼ਨ ਡੇ ਕੀਤਾ ਗਿਆ ਹੈ, ਉਸ ਦੀ ਕੜੀ ਤਹਿਤ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਇਹ ਬਨੇਗਾ ਐਕਸ਼ਨ ਡੇ ਕਰਿਆ ਹੈ। ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋਣਾ ਚਾਹੀਦਾ ਹੈ। ਜਿਹੜੀ ਸਾਡੀ ਦੇਸ਼ ਦੀ ਨੌਜਵਾਨ ਪੀੜ੍ਹੀ ਹੈ, ਉਹ ਬੇਰੁਜ਼ਗਾਰ ਹੈ ਤੇ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਬਣਨਾ ਚਾਹੀਦਾ ਹੈ। ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਇੱਕ ਤਜਵੀਜ਼ ਲੈ ਕੇ ਆਈਆਂ ਨੇ ਕਿ ਜਿਹੜੀਆਂ ਸੈਂਟਰ ਸਰਕਾਰ ਆਪਣੇ ਇੰਡੀਆ ਦੀ, ਨਾਲ ਹੀ ਜਿਹੜੇ ਹੋਰ ਦੇਸ਼ ਨੇ ਉਹਨਾਂ ਦੀਆਂ ਵੀ ਸਰਕਾਰਾਂ, ਤੇ ਕਹਿੰਦੀਆਂ ਨੇ ਵੀ 90 ਘੰਟੇ ਦਾ ਜਿਹੜਾ ਹਫ਼ਤਾ ਹੋਣਾ ਚਾਹੀਦਾ ਹੈ। ਪਰ ਅਸੀਂ ਉਸ ਜਿਹੜੀ ਤਜਵੀਜ਼ ਨੂੰ ਰੱਦ ਕਰਦੇ ਹਾਂ। ਅਸੀਂ ਉਹਦੀ ਜਗ੍ਹਾ ਕਹਿੰਦੇ ਹਾਂ ਕਿ 35 ਘੰਟੇ ਦਾ ਜਿਹੜਾ ਹਫ਼ਤਾ ਹੋਣਾ ਚਾਹੀਦਾ ਹੈ। ਨਾਲ ਦੀ ਨਾਲ ਅਸੀਂ ਮੰਗ ਕਰਦੇ ਹਾਂ ਕਿ ਕੰਮ ਦਿਹਾੜੀ ਸਮਾਂ ਜਿਹੜਾ ਹੈ, ਉਹ ਜਿੱਥੇ ਪੰਜਾਬ ਸਰਕਾਰ ਨੇ 12 ਘੰਟੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਅਸੀਂ ਉਹਨੂੰ ਰੱਦ ਕਰਕੇ ਜਿਹੜਾ ਕੰਮ ਦਿਹਾੜੀ ਸਮਾਂ ਜਿਹੜਾ ਹੈ 8 ਘੰਟੇ ਤੇ ਉਸ ਤੋਂ ਬਾਅਦ 6 ਘੰਟੇ ਦੀ ਮੰਗ ਕਰਦੇ ਹਾਂ। ਜਿਵੇਂ ਜਿਵੇਂ ਬੇਰੁਜ਼ਗਾਰੀ ਵੱਧਦੀ ਹੈ ਤਾਂ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਜਿਹੜਾ ਇਹ ਕਾਨੂੰਨ ਹੈ, ਕੰਮ ਦਿਹਾੜੀ ਸਮਾਂ ਉਹ ਘੱਟ ਕਰਕੇ ਜਿਹੜੇ ਸਾਰਿਆਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਹੈ। ਅੱਜ ਦਾ ਜਿਹੜਾ ਇਹ ਐਕਸ਼ਨ ਡੇ ਹੈ, ਇਹ ਬਹੁਤ ਸ਼ਾਨਦਾਰ ਹੋਇਆ ਹੈ ਔਰ ਅਸੀਂ ਅਗਲੇ ਲਗਾਤਾਰ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਜਿਹੜੇ ਮਹੀਨੇ ਦੇ ਵਿੱਚ ਇੱਕ ਵਾਰ ਜਿਹੜਾ ਇਹ ਐਕਸ਼ਨ ਡੇ ਕਰਿਆ ਕਰਾਂਗੇ ਤੇ ਇਹ ਅੱਜ ਇੱਕ ਨਵੀਂ ਛਾਪ ਛੱਡ ਕੇ ਤੇ ਇਹ ਜਿਹੜਾ ਬਨੇਗਾ ਡੇ ਹੈ, ਇੱਕ ਨਵਾਂ ਜਿਹੜਾ ਇਤਿਹਾਸ ਸਿਰਜੇਗਾ।
ਮੈਂ ਕੁਲਦੀਪ ਸਿੰਘ, ਬਲਾਕ ਪ੍ਰਧਾਨ, ਸਰਬ ਭਾਰਤ ਨੌਜਵਾਨ ਸਭਾ। ਅੱਜ ਅਸੀਂ ਫਰਵਰੀ ਮਹੀਨੇ ਦੇ ਲਾਸਟ ਸ਼ੁੱਕਰਵਾਰ ਜਿਹੜਾ ਮਨਰੇਗਾ ਨੂੰ ਲੈ ਕੇ ਦੂਸਰੀ ਵਾਰ ਸੈਕਿੰਡ ਜਿਹੜਾ ਪ੍ਰਦਰਸ਼ਨ ਕੀਤਾ ਹੈ, ਮਨਰੇਗਾ ਪ੍ਰਦਰਸ਼ਨ, ਮਨਰੇਗਾ ਡੇ ਮਨਾਇਆ ਹੈ। ਸਾਡੀ ਭਾਰਤ ਦੇਸ਼ ਦੀ ਜਿਹੜੀ ਵੱਡੀ ਗਿਣਤੀ ਬੇਰੁਜ਼ਗਾਰਾਂ ਦੀ, ਜੋ ਨੌਜਵਾਨੀ ਬੇਰੁਜ਼ਗਾਰ ਹੈ, ਉਹਦੇ ਵਾਸਤੇ ਰੋਜ਼ਗਾਰ ਪ੍ਰਾਪਤ ਕਰਨ ਵਾਸਤੇ ਅਸੀਂ ਸਾਲ ਦੇ 12 ਮਹੀਨੇ ਇਹ ਐਕਸ਼ਨ ਡੇ ਮਨਰੇਗਾ ਕਰਦੇ ਰਹਾਂਗੇ, ਜਿਹੜਾ ਅੱਜ ਮਹੀਨੇ ਫਰਵਰੀ ਮਹੀਨੇ ਦੇ ਦੂਜੇ ਵਾਰ ਹੋ ਚੁੱਕਿਆ ਹੈ। ਪਿੱਛੇ ਅਸੀਂ ਜਨਵਰੀ ਮਹੀਨੇ ਕੀਤਾ ਸੀਗਾ। ਆਉਣ ਵਾਲੇ ਮਾਰਚ ਦੇ ਵਿੱਚ ਵੀ ਅਸੀਂ ਇਹ ਐਕਸ਼ਨ ਡੇ ਲਗਾਤਾਰ ਕਰਦੇ ਰਹਾਂਗੇ। ਉਸ ਤੋਂ ਬਾਅਦ ਅਗਲੇ ਮਹੀਨਿਆਂ ਵਿੱਚ ਵੀ। ਸਾਡਾ ਮਕਸਦ ਕੀ ਹੈ ਮਨਰੇਗਾ ਐਕਸ਼ਨ ਡੇ ਮਨਾਉਣ ਦਾ? ਅਸੀਂ ਚਾਹੁੰਦੇ ਹਾਂ ਵੀ ਜਿਹੜੀ ਭਾਰਤ ਦੇਸ਼ ਦੀ ਬੇਰੁਜ਼ਗਾਰ ਨੌਜਵਾਨ ਪੀੜ੍ਹੀ ਹੈ, ਜੇਕਰ ਉਹਨਾਂ ਨੂੰ ਜਦੋਂ 18 ਸਾਲ ਦਾ ਮੁੰਡਾ ਕੁੜੀ ਵੋਟ ਪਾ ਕੇ ਦੇਸ਼ ਦਾ ਪ੍ਰਧਾਨ ਮੰਤਰੀ, ਆਪਦੇ ਰਾਜ ਦਾ ਮੁੱਖ ਮੰਤਰੀ, ਐਮਪੀ, ਐਮਐਲਏ ਚੁਣਦੇ ਹਨ, ਜੇ ਉਹਨਾਂ ਨੂੰ ਇੰਨਾ ਅਧਿਕਾਰ ਹੈ ਵੀ ਵੋਟ ਪਾ ਕੇ ਉਹਨਾਂ ਨੂੰ ਚੁਣਨ ਦਾ, ਤਾਂ ਉਹਨਾਂ ਦਾ ਜਿਹੜੇ ਚੁਣੇ ਹੋਏ ਜਿਹੜੇ ਨੁਮਾਇੰਦੇ ਜਾਂ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਉਹਨਾਂ ਦਾ ਸਾਡੇ ਵਾਸਤੇ ਪ੍ਰਤੀ ਸਾਡੇ ਵਾਸਤੇ ਉੱਤਰਦਾਇਤਵ ਕੀ ਹੈਗਾ? ਉਹਨਾਂ ਦਾ ਉੱਤਰਦਾਇਤਵ ਇਹ ਹੈਗਾ ਵੀ ਸਾਡੇ ਇਸ ਬੇਰੁਜ਼ਗਾਰ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਹਨ, ਉਹਨਾਂ ਵਾਸਤੇ ਰੋਜ਼ਗਾਰ ਦਾ ਪ੍ਰਬੰਧ ਕਰਨ। ਪਰ ਇੱਥੇ ਕੰਮ ਹੋ ਉਲਟ ਰਿਹਾ ਹੈ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਇਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮਨਰੇਗਾ ਕਾਨੂੰਨ ਪਾਸ ਹੋਵੇ, ਕਿਉਂਕਿ ਜੇ ਇਹ ਸਾਰੀਆਂ ਜਿਹੜੀ ਸਮੱਸਿਆਵਾਂ ਦੇਸ਼ ਦੇ ਵਿੱਚ ਵਾਪਰ ਰਹੀ ਹੈ, ਜੋ ਹਾਲਾਤ ਵਾਪਰ ਰਹੇ ਹੈਗੇ ਆ, ਉਹਨਾਂ ਦਾ ਇੱਕੋ ਇੱਕ ਹੱਲ ਹੈ, ਰੋਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ।